ਉਹ ਚਾਲੂ ਕਰਨਾ ਪੰਜਾਬ ਇੱਕ ਬੇਚਾਨ ਚਾਲੂ ਕਰੀ ਅੱਜ ਯੋਧ ਨਸ਼ਾ ਵਿਰੋਧ ਕੈਂਪੇਨ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 8 ਕਿਜੀ 1.87 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ 8 ਕਿਲੋ 187 ਗ੍ਰਾਮ ਔਰ ਪੰਜ ਜਿਹੜੇ ਸਮਗਲਰਸ ਨੇ ਉਹ ਰੈਸ਼ ਕੀਤੇ ਗਏ ਮੈਂ ਸਮਝਦਾ ਹਾਂ ਬਹੁਤ ਵੱਡਾ ਇੱਕ ਡਰਗ ਕਾਰਟਲ ਹੈ ਜਿਹੜਾ ਬਸਟ ਕੀਤਾ ਗਿਆ ਹੈ ਜਿਹੜਾ ਕਰਾਸ ਬਾਰਡਰ ਡਰੋਨ ਰਾਹੀਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਹਨ ਅਕ੍ਰਾਸ ਦੇ ਇੰਟਰਨੈਸ਼ਨਲ ਬਾਰਡਰ ਉਹ ਸਾਰਾ ਇਹ ਜਿਹੜਾ ਸਿੰਡੀਕੇਟ ਹੈ ਇਹ ਸਾਰਾ ਬਸਟ ਕੀਤਾ ਗਿਆ ਇਹਦੇ ਛਾਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਏਲੀਆ ਸੋਨੀ ਇੱਕ ਲਿਸਟਡ ਸਾਡਾ ਸਪਲਾਈਅਰ ਵੀ ਹੈ ਇਹਨੂੰ ਅਰੈਸਟ ਕੀਤਾ ਸੀਗਾ ਔਰ ਇਹਦੇ ਖਿਲਾਫ ਪਹਿਲਾਂ ਵੀ 6 ਮੁਕਦਮੇ ਦਰਜ ਐ ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਦੇ ਇਹ ਜਿਹੜੇ ਮੁਕਦਮੇ ਨੇ ਵੱਖ-ਵੱਖ ਥਾਣਿਆਂ ਚ ਐ ਐਨਟੀਐਫ ਮੋਹਾਲੀ ਮਕਬੂਲਪura ਛਾਟਾ ਕੰਟੋਨਮੈਂਟ ਔਰ ਸਿਵਲ ਲਾਈਨ ਇਹ ਥਾਣਿਆਂ ਚ ਇਹਦੇ ਖਿਲਾਫ ਅਲੱਗ-ਅਲੱਗ ਮੁਕਦਮੇ ਦਰਜ ਐ ਔਰ ਇੱਕ ਕਾਫੀ ਬਦਨਾਮ ਹਿਰੋਇਨਸ ਸਮਗਲਰ ਐ ਇਸ ਤੋਂ ਬਾਅਦ ਪੁਚਕਿਚ ਦੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਕ ਬੇਸ ਸਮਗਲਰ ਐ ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਫੋਨਸ ਦੇ ਵਿੱਚ ਵੀ ਆਪਣੇ ਫੀਡ ਚਾਚਾ ਹੀ ਕੀਤਾ ਹੋਇਆ ਉਹਦੇ ਮਾਧਿਅਮ ਨਾਲ ਇਹਨਾਂ ਦਾ ਜਿਹੜਾ ਕੰਟੈਕਟ ਆਪਸ ਹੋਇਆ ਗੁਰਸੇਵਕ ਸਿੰਘ ਹੈਗਾ ਜਿਨਾਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਇਹ ਅਰੈਸਟ ਕੀਤਾ ਗਿਆ ਇਹਦੀ ਤੋਂ 8 ਕਿਲੋ ਜਿਹੜੀ ਹੈ ਹੀਰੋਇਨ ਬਰਾਮਦ ਕੀਤੀ ਗਈ ਜਿਹੜੀ ਮੁਢਲੀ ਪੁਛਗਿੱਛ ਤੋਂ ਗੱਲਾਂ ਸਾਹਮਣੇ ਆਈਆਂ ਕਿ ਇਹ ਬੜਾ ਨਵਾਂ ਮੋਡਸ ਪ੍ਰੈਂਡੀ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਗੁਰਸੇਵਕ ਹੈ ਇਹ ਬੇਸਿਕਲੀ ਕਿਸੇ ਘਰ ਗਿਆ ਕਿਤੇ ਜਾ ਕੇ ਜਿਹੜੀ ਐ ਕਨਸਾਈਨਮੈਂਟ ਨਹੀਂ ਸੀ ਰੱਖਦਾ ਹੋਟਲ 'ਚ ਕਮਰਾ ਲੈ ਲੈਂਦਾ ਸੀ ਬੈਗ 'ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ ਉਸ ਤੋਂ ਬਾਅਦ ਢੀੜਪੜੱਕੇ ਵਾਲਾ ਏਰੀਆ ਚੂਜ਼ ਕਰਦੇ ਸੀਗੇ ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮ ਦਰਅਫਤ ਹੋਵੇ ਔਰ ਡੇ ਟਾਈਮ ਜਦੋਂ ਕਿਸੇ ਨੂੰ ਡਾਊਟ ਨਾ ਹੋਵੇ ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਹਨੇਰੇ ਹੋਏ ਲੇਟ ਜਾਂਦੇ ਆ ਜਾਂ ਅਰਲੀ ਮਾਰਨਿੰਗ ਉਥੇ ਪੁਲਿਸ ਸਸਪੈਕਟ ਕਰੇਗੀ ਸੋ ਆਮ ਜਿਹੜੇ ਲੋਕ ਕਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਨਿਆਂ ਵਾਸਤੇ ਉਸ ਤਰ੍ਹਾਂ ਜਾ ਕੇ ਔਰ ਬਾਹਰੋਂ ਆਂਦੇ ਚਾਚਾ ਸਮਗਲਰ ਹੈ ਉਹ ਜਗ੍ਹਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਫਲਾਨਾ ਇਹ ਬੰਦਾ ਇਸ ਤਰ੍ਹਾਂ ਦੇ ਹੁਲੀਏ ਦਾ ਤੁਹਾਨੂੰ ਮਿਲੇਗਾ ਉਹਨੂੰ ਜਾ ਕੇ ਹੈਂਡਓਵਰ ਕੀਤੀ ਐ ਇਹਨਾਂ ਨੇ ਜਿਹੜੇ ਦੇ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਡੇਰਾ ਬਾਬਾ ਨਾਨਕ ਰੋਡ ਅਜਨਾਲੇ ਦਾ ਰਹਿਣ ਵਾਲਾ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਅਜਨਾਲੇ ਦਾ ਹੀ ਹੈ ਇਹ 39 ਇਅਰਸ ਦਾ ਹੈ ਖੇਤੀਬਾੜੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਮ ਟਾਬਰੀ ਲੁਧਿਆਣਾ ਦੇ ਵਿੱਚ ਵੀ ਹੀਰੋਇਨ ਦਾ ਮੁਕੱਦਮਾ ਦਰਜਾ ਥਾਣੇ 'ਚ ਅਰਸ਼ਦੀਪ ਜਿਹੜਾ ਹੈ ਇੱਕ ਅਜਨਾਲੇ ਦਾ ਹੀ ਇਹ ਰਹਿਣ ਵਾਲਾ 20 ਸਾਲ ਦਾ ਇਹਦਾ ਚਾਹ ਦੀ ਦੁਕਾਨ ਕਰਦਾ ਏ ਰਮਦਾਸ ਦੇ ਖਿਲਾਫ ਵੀ ਹੀਰੋਇਨ ਦਾ ਮਕਦਮਾ ਦਰਜ ਹੈ ਅੰਮ੍ਰਿਤਸਰ ਰੂਰਲ ਦੇ ਵਿੱਚ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਅਗਵਾਈ ਡੀਸੀਪੀ ਰਵਿੰਦਰਪਾਲ ਜੀ ਹਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਵਿੱਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲੱਡਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਇਹੀ ਹੈ ਔਰ ਇਹ ਡਰੋਨ ਦੇ ਮਾਧਿਅਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਏ ਦੇ ਵਿੱਚ ਹੈਗਾ ਕਨਸਾਈਨਮੈਂਟਸ ਪਮਾਉਣੀਆਂ ਤੇ ਚੁਕਣੀਆਂ ਸੌਖੀਆਂ ਨਹੀਂ ਕਿਉਂਕਿ ਕਾਫੀ ਜ਼ਿਆਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਫਲੱਡਸ ਦਾ ਸੋ ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਨੇ ਤੇ ਏਜੰਸੀਜ਼ ਨਾਲ ਸ਼ੇਅਰ ਕਰਾਂਗੇ ਕੱਲ ਕਿ ਕਿਸ ਤਰ੍ਹਾਂ ਇਹ ਮੋਡਸ ਪ੍ਰੈਂਡੀ ਜਿਹੜਾ ਹੈ ਇਹਨਾਂ ਫਲੱਡਸ ਨੂੰ ਕਿੱਥੇ ਤਾਂ ਲੋਕ ਇਹ ਡੀ ਕੁਦਰਤੀ ਆਫਤਾ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮਨਲ ਬੰਦੇ ਐ ਇਸ ਤਰ੍ਹਾਂ ਦੀ ਜਿਹੜੀ ਆਪਣੀਆਂ ਨਫੇਰੀਅਸ ਐਕਟੀਵਿਟੀਜ਼ ਉਹਨੂੰ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦੇ ਸਰ ਡਰੋਨ ਕਿੱਥੋਂ ਆਇਆ ਕਿ ਅਸੀਂ ਕਿਹੜੇ ਸੈਕਟਰ ਸੁਟੇਗਾ ਕਿ ਸਾਰਾ ਤਾਂ ਪਾਣੀ ਪਾਣੀ ਉਹ ਤੁਹਾਨੂੰ ਦੱਸਾਂਗੇ ਜੀ ਉਹਦੇ ਤੇ ਅਸੀਂ ਅਜੇ ਕੰਮ ਕਰ ਰਹੇ ਹਾਂ ਬਿਕੋਜ਼ ਉੱਥੇ ਕਾਫੀ ਐਵੀਡੈਂਸ ਹੋ ਚੁੱਕਣੀ ਹੈ ਪਰ ਇਹ ਮੇਨਲੀ ਅਜਨਾਲਾ ਸੈਕਟਰ ਐਕਟਿਵ ਰਿਹਾ ਜੀ ਆਇਆ ਫਲਡਸ ਦੇ ਵਿੱਚ ਜੀ ਸਾਰਾ ਇਹਨਾਂ ਦਿਨਾਂ ਚ ਹੀ ਆਇਆ ਜੀ ਔਰ ਗੁਰਸੇਵਕ ਦੀ ਜੋ ਪੁੱਛਗਿੱਛ ਆ 8-9 ਮਹੀਨੇ ਤੋਂ ਕਾਫੀ ਐਕਟਿ ਇਨੇ ਕਾਫੀ ਕਨਸਾਈਨਮੈਂਟ ਚੁੱਕੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਅੱਧਾ ਕਿਲੋ ਕਿਸੇ ਨੂੰ ਦੇ ਦਿੱਤੀ ਕਿਲੋ ਕਿਸੇ ਨੂੰ ਦੇ ਦਿੱਤੀ ਉਹ ਸਾਰਾ ਅਸੀਂ ਫਾਈਨੈਂਸ਼ੀਅਲ ਤੇ ਦੂਜਾ ਨੈਟਵਰਕ ਜਿਹੜਾ ਉੱਤੇ ਕੰਮ ਕਰ ਸਰ ਇਸ ਤਰ੍ਹਾਂ ਫਿਲਮਾਂ ਦੇ ਵਿਖਿਆ ਜਾਂਦਾ ਜੇ ਢੀੜਬਾੜ ਲਾ ਕੇ ਜਾ ਕੇ ਇਹਨੂੰ ਬੈਗ ਹੈਂਡਓਵਰ ਕਰਨਾ ਰੈਲਿਟੀ ਨਹੀਂ ਹੈ ਦੇਖੋ ਲੋਕ ਆਈਡੀਆ ਲੈ ਲੈਂਦੇ ਆ ਸੋਸ਼ਲ ਮੀਡੀਆ ਤੋਂ ਵੀ ਕ੍ਰਿਮੀਨਲਸ ਹਮੇਸ਼ਾ ਡੋਜ ਕਰਨ ਦੀ ਕੋਸ਼ਿਸ਼ ਕਰਦੇ ਆ ਪੁਲਿਸ ਨੂੰ ਤੇ ਇਨਫੋਰਸਮੈਂਟ ਏਜੰਸੀਜ਼ ਨੂੰ ਬਟ ਗੱਲ ਅਖੀਰ ਤੇ ਹੋਈ ਹੈ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਤੇ ਅਲਟੀਮੇਟਲੀ ਫੜੇ ਜਾਂਦੇ ਡਿਫਰੈਂਟ ਏਰੀਆਜ਼ ਦਿੱਤੇ ਇਹਨਾਂ ਨੇ ਕੁਝ ਹੋਰ ਸ਼ਹਿਰਾਂ ਦੇ ਵੀ ਨਾਮ ਲਏ ਆ ਕੁਝ ਹੋਟਲ ਦੇ ਹੋਰ ਵੀ ਨਾਮ ਲਏ ਨੇ ਉਹਦੇ ਤੇ ਵੀ ਅਸੀਂ ਕੰਮ ਕਰਦੇ ਕਿੰਨੇ ਸਾਲ ਪੁਰਾਣਾ ਖਿਡਾਰੀ ਹੈ ਜਦੋਂ ਮੁੰਡੂ ਤੇ ਅਰਜੀ ਵੀ ਮੁਕਤ ਬਹਾਰ ਨਹੀਂ ਵਿਸ਼ਾਲਦੀਪ ਤੇ ਹੈ ਗੁਰਸੇਵਕ ਨੇ ਪਹਿਲਾਂ ਪਰਚਾ ਦਰਜ ਨਹੀਂ ਹੈ ਕੋਈ ਹਾਂਜੀ ਇਹ ਬੇਸਿਕਲੀ 9 ਕੁ ਮਹੀਨੇ ਤੋਂ ਬਹੁਤ ਐਕਟਿਵ ਹੈ ਪ੍ਰਾਈਵੇਟ ਟੀਚਰ ਹੈਗਾ ਤੇ ਪੈਸੇ ਦੇ ਲਾਲਚ ਚੇ ਨੇ ਕੰਟੈਕਟਸ ਬਣਾ ਕੇ ਕ੍ਰੋਸ ਦੀ ਬਾਰਡਰ ਅਕੇ ਇਧਰ ਸੋਨੀ ਸਾਨੀ ਹੁਣ ਨਾ ਸਾਰਾ ਆਪਣਾ ਇੱਕ ਵਧੀਆ ਸਿੰਡੀਕੇਟ ਤਿਆਰ ਕਰ ਲਿਆ ਸੀ ਸਰ ਇਹ ਕਿੰਨੇ ਮੈਂਬਰਾਂ ਦਾ ਗੈਂਗ ਹੈ ਟੋਟਲ ਜਿਹੜਾ ਇਹ ਪੰਜ ਪੰਜ ਜਣੇ ਹੈ ਭਜੀ ਸੋਨੀ ਸਿੰਘ ਹੋ ਗਿਆ ਗੁਰਸੇਵਕ ਹੋ ਗਿਆ ਵਿਸ਼ਾਲਦੀਪ ਜਿਹਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਲੁਧਿਆਣੇ ਪਰਚਾ ਦਰਜ ਹੈ ਗੁਰਪ੍ਰੀਤ ਤੇ ਅਰਸ਼ਦੀਪ ਇਹ ਸਾਰੇ ਜ਼ਿਆਦਾਤਰ ਲੁਧਿਆਣੇ ਆਪਣੇ ਨਾਲੇ ਦੇ ਰਹਿਣ ਵਾਲੇ ਆ ਔਰ ਸੋਨੀ ਸਿੰਘ ਸਿਰਫ ਛਾਟੇ ਦਾ ਹੈ ਸਰ ਹੋਟਲ ਨੂੰ ਰਿਕਵਰੀ ਨਾਲ ਕੋ ਫਸੋ ਦੇਖੋ ਬਿਲਕੁਲ ਕਰਾਂਗੇ ਜੀ ਇਹਦੇ ਚ ਨੈਟਵਰਕ ਕਾਫੀ ਵੱਡਾ ਹੈ ਅਜੇ ਅਸੀਂ ਬਾਕੀ ਜਿਹੜੇ ਪਾਕ ਕੰਟੈਕਟਸ ਨੇ ਉਹਨਾਂ ਤੇ ਵੀ ਕੰਮ ਕਰਦੇ ਹਾਂ ਕਿਉਂਕਿ ਯਾਰ ਤੁਹਾਨੂੰ ਪਤਾ ਹੀ ਆ ਵੀ ਸਿੰਗਲ ਕੰਟਰੋਲ ਰੂਮ ਚੱਲਦਾ ਜਦੋਂ ਕ੍ਰਾਸ ਦੀ ਬਾਰਡਰ ਉਹ ਇੱਕ ਦੂਜੇ ਨਾਲ ਮੇਲ ਖਲਾਫ ਕਰਾਈ ਜਾਂਦੇ ਵਰਚੁਅਲ ਨੰਬਰਸ ਤੋਂ ਉਹ ਇੱਕ ਜਿਹੜੀ ਟੈਕਨੋਲੋਜੀ ਦਾ ਮਿਸਯੂਜ਼ ਹੋ ਹੀ ਰਿਹਾ ਤੁਹਾਨੂੰ ਹਰੇਕ ਕੇਸ ਦੇ ਵਿੱਚ ਆਪਾਂ ਦੇਖਦੇ ਆ ਸਰ ਜੀ ਤੁਸੀਂ ਦੱਸਿਆ ਹੋਟਲ ਦੇ ਰੂਮ ਦੇ ਵਿੱਚ ਕਰਦੇ ਕਿ ਕੋਈ ਹੋਟਲ ਦਾ ਰੂਮ ਅਲੱਗ-ਅਲੱਗ ਅਲੱਗ-ਅਲੱਗ ਇਸ ਦੇ ਇਲਾਵਾ ਹੋਰ ਕੁਝ ਵੀ ਰਿਕਵਰ ਹੋਇਆ ਨਾ ਕੋਈ ਵੈਪਨ ਵਗੈਰਾ ਇੱਕ ਰੇਟਾ ਕੱਢੀ ਆ ਇੱਕ ਉਹ ਵੀ ਇਹਨੇ ਡਰਗ ਮੰਨੀ ਤੋਂ ਹੀ ਲਈ ਆ ਚਾਚੇ ਦੇ ਨਾਮ ਦੇ ਚਾਚੇ ਦੀ ਇਨਵੋਲਵਮੈਂਟ ਤੇ ਵੀ ਜਿਹੜਾ ਤਸਕਰ ਉਹਦੀ ਕਾਫੀ ਕਿਥਾਂ ਜਾਟੀ ਆ ਉਹ ਨਾਮ ਇਦਾਂ ਦੇ ਰੱਖ ਲੈਂਦੇ ਨੇ ਜੀ ਆਪਣੇ ਨਿਕਨੇਮ ਜਾਂ ਐਲੀਅਸ ਚਾਚਾ ਟਾਈਪ ਉਹ ਕਹ ਰਹੇ ਆ ਜੀ ਉਹਤੇ ਵੀ ਕੰਮ ਕਰ ਰਹੇ ਆ ਸੀ ਕੋਡਵਰਡ ਦੇ ਨਾਲ ਕੰਮ ਕਰਦੇ ਸੀ ਕੋਈ ਭਲੀ ਕੋਡਵਰਡ ਤਾਂ ਜਦੋਂ ਹੁਣ ਬੰਦਾ ਇੱਕ ਦੂਜੇ ਨਾਲ ਇਨ ਟੱਚ ਹੀ ਐ ਤੇ ਕਦੇ ਨਾ ਜਿਸ ਤਰ੍ਹਾਂ ਕਹੇ ਵੀ ਚਾਚਾ ਨਾਮ ਰੱਖਿਆ ਹੈ ਅ ਚਾਚਾ ਭਜੀ ਇਦਾਂ ਨਾ ਅਗਲਾ ਪੂਰਾ ਨਾਮ ਨਹੀਂ ਦੱਸਦਾ ਹਰੇਕ ਨੇ ਉਦਾਂ ਹੀ ਚੱਲੀ ਜਾਂਦਾ ਹਨ ਉਹ ਤੁਹਾਨੂੰ ਪਤਾ ਕਿ ਪਾਕ ਸਮਗਲਰ ਦੀ ਆਦਤ ਹੈ ਕਿਸੇ ਨੇ ਰਾਣਾ ਰੱਖ ਲਿਆ ਕਿਸੇ ਨੇ ਕੁਝ ਰੱਖ ਲਿਆ ਇਦਾਂ ਦਾ ਉਹ ਵੀ ਕਰਦੇ ਹੀ ਹੈ ਥੈਂਕ ਯੂ ਜੀ